ਬਦਮਾਸ਼ੀ ਸਿਖਾਉਣ ਵਾਲੇ ਗਾਇਕ ਨੂੰ ਐਡਾ ਵੱਡਾ ਪਲੇਟਫਾਰਮ ਕਿਉਂ? ਗਾਇਕ ਜਸਬੀਰ ਜੱਸੀ ਦਾ ਯੋ ਯੋ ਹਨੀ ਸਿੰਘ ਤੇ ਤਿੱਖਾ ਵਾਰ। ਮਸ਼ਹੂਰ ਪੰਜਾਬੀ ਗਾਇਕ ਜਸਵੀਰ ਜੱਸੀ ਨੇ ਮੋਹਾਲੀ ਵਿੱਚ ਤੇਈ ਅਗਸਤ ਨੂੰ ਹੋਣ ਵਾਲੇ ਫਿਲਮਫੇਅਰ ਸਮਾਰੋਹ 'ਚ ਯੋ ਯੋ ਹਨੀ ਸਿੰਘ ਦੀ ਪਰਫਾਰਮੈਂਸ ਦਾ ਤਿੱਖਾ ਵਿਰੋਧ ਕੀਤਾ। ਜਸਬੀਰ ਜੱਸੀ ਨੇ ਕਿਹਾ ਕਿ ਹਨੀ ਸਿੰਘ ਦੇ ਗਾਣੇ ਨੌਜਵਾਨਾਂ ਨੂੰ ਨਸ਼ਿਆਂ ਅਤੇ ਬਦਮਾਸ਼ੀ ਵੱਲ ਧੱਕ ਰਹੇ ਹਨ। ਮੋਹਾਲੀ ਵਿੱਚ ਤੇਈ ਅਗਸਤ ਨੂੰ ਹੋਣ ਵਾਲੇ ਫਿਲਮਫੇਅਰ ਸਮਾਰੋਹ ਤੋਂ ਪਹਿਲਾਂ ਮਸ਼ਹੂਰ ਪੰਜਾਬੀ ਗਾਇਕ ਜਸਵੀਰ ਜੱਸੀ ਨੇ ਯੋ ਯੋ ਹਨੀ ਸਿੰਘ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਗਾਇਕ ਜਸਵੀਰ ਜੱਸੀ ਨੇ ਖੁੱਲ੍ਹੇ ਤੌਰ ਤੇ ਹਨੀ ਸਿੰਘ ਦੇ ਗਾਣਿਆਂ ਤੇ ਸਵਾਲ ਖੜ੍ਹੇ ਕਰਦੇ ਹੋਏ ਕਿਹਾ ਕਿ ਜਿਹੜਾ ਗਾਇਕ ਨੌਜਵਾਨ ਨੂੰ ਵੋਡਕਾ ਅਤੇ ਬਦਮਾਸ਼ੀ ਸਿਖਾਉਂਦਾ ਹੈ, ਉਹਨੂੰ ਇੰਨੇ ਵੱਡੇ ਪਲੇਟਫਾਰਮ ਤੇ ਸਟੇਜ ਮਿਲਣਾ ਬਹੁਤ ਹੀ ਦੁੱਖ ਦੀ ਗੱਲ ਆ। ਤੇ ਜਸਵੀਰ ਜੱਸੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਗਾਇਕਾਂ ਦੀ ਘਾਟ ਪੈ ਗਈ ਹੈ, ਜੋ ਯੋ ਯੋ ਹਨੀ ਸਿੰਘ ਵਰਗੇ ਗਾਇਕ ਨੂੰ ਬੁਲਾਇਆ ਗਿਆ ਹੈ। ਅੱਜ ਦੇ ਨੌਜਵਾਨ ਗਾਇਕੀ ਤੋਂ ਪ੍ਰੇਰਨਾ ਲੈਂਦੇ ਹਨ। ਜੇਕਰ ਉਹਨਾਂ ਨੂੰ ਨਸ਼ਿਆਂ ਅਤੇ ਬਦਮਾਸ਼ੀ ਵਾਲੇ ਗਾਣੇ ਸੁਣਾਏ ਜਾਣਗੇ ਤਾਂ ਉਹ ਸਮਾਜ ਕਿੱਥੇ ਜਾਵੇਗਾ? ਜਸਵੀਰ ਜੱਸੀ ਨੇ ਇਹ ਵੀ ਕਿਹਾ ਕਿ ਪੰਜਾਬੀ ਸੰਗੀਤਾਂ ਨਾਲ ਜੁੜੀਆਂ ਬਹੁਤ ਡੂੰਘੀਆਂ ਹਨ ਅਤੇ ਇਸ ਸੰਗੀਤ ਨੇ ਦੁਨੀਆ ਭਰ ਵਿੱਚ ਆਪਣਾ ਨਾਂ ਬਣਾਇਆ ਹੈ, ਪਰ ਕੁਝ ਗਾਇਕ ਆਪਣੇ ਸ਼ਬਦਾਂ ਅਤੇ ਧੁਨੀਆਂ ਨਾਲ ਨੌਜਵਾਨਾਂ ਨੂੰ ਗਲਤ ਰਸਤੇ ਵੱਲ ਧੱਕ ਰਹੇ ਹਨ। ਗਾਇਕ ਜਸਵੀਰ ਜੱਸੀ ਨੇ ਆਯੋਜਕਾਂ ਨੂੰ ਅਪੀਲ ਕੀਤੀ ਆ ਕਿ ਅਜਿਹੇ ਕਲਾਕਾਰਾਂ ਨੂੰ ਪ੍ਰਮੋਟ ਕਰਨ ਦੀ ਬਜਾਏ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਜੋ ਸੱਚਮੁੱਚ ਪੰਜਾਬੀ ਸੱਭਿਆਚਾਰ ਅਤੇ ਰਵਾਇਤ ਨੂੰ ਉਭਾਰਦੇ ਹਨ। ਇਸ ਵਿਰੋਧ ਤੋਂ ਬਾਅਦ ਮੋਹਾਲੀ ਦੇ ਫਿਲਮ ਫੇਅਰ ਸਮਾਰੋਹ ਦੀਆਂ ਤਿਆਰੀਆਂ ਹੋਣ ਹੋਣ ਦੀ ਵੀ ਚਰਚਾ ਸਾਹਮਣੇ ਆ ਰਹੀ ਆ। ਹੁਣ ਵੇਖਣਾ ਇਹ ਆ ਕਿ ਆਯੋਜਕ ਹਨੀ ਸਿੰਘ ਦੀ ਪਰਫਾਰਮੈਂਸ ਤੇ ਕੋਈ ਫੈਸਲਾ ਲੈਂਦੇ ਹਨ ਜਾਂ ਨਹੀਂ ਲੈਂਦੇ। ਧੰਨਵਾਦ ਜੀ।